ਹਾਂਜੀ, ਮੇਰੀ ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸੂਟ ਨਾਲ ਦਾ ਗੁੱਤ ਬਟਨ ਬਣਾ ਕੇ ਦਿਖਾਵਾਂਗੇ ਜੀ। ਅੱਜ ਕੱਲ੍ਹ ਬਹੁਤ ਟ੍ਰੈਂਡ ਹੈਗਾ ਗੁੱਤ ਬਟਨ ਨਾਲ ਦਾ ਸੂਟ ਦਾ ਪਾਉਣ ਦਾ, ਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿ ਆਪਾਂ ਕਿਸ ਤਰੀਕੇ ਨਾਲ ਗੁੱਤ ਬਟਨ ਬਣਾ ਸਕਦੇ ਹਾਂ, ਜਿਹੜਾ ਕਿ ਬਹੁਤ ਹੀ ਈਜੀ ਤਰੀਕਾ, ਠੀਕ ਹੈ ਜੀ। ਤੇ ਇੱਕ ਆਪਾਂ ਉਹਦੇ ਵਾਸਤੇ ਇੱਕ ਲੰਬਾ ਕੱਪੜਾ ਲਿਆ, ਠੀਕ ਹੈ ਜੀ। ਇਹ ਕੱਪੜਾ ਜਿਹੜਾ ਹੈ ਤਕਰੀਬਨ ਇੱਕ ਮੀਟਰ ਹੋਊਗਾ ਆਹ, ਠੀਕ ਹੈ ਜੀ। ਤੇ ਚੌੜਾ ਜਿਹੜਾ ਹੈਗਾ ਜੀ ਇਹ ਸਾਢੇ ਚਾਰ ਪੰਜ ਇੰਚ ਚੌੜਾ ਕੱਪੜਾ, ਠੀਕ ਹੈ ਜੀ। ਇਹਨੂੰ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਇੱਕ ਸਾਈਡ ਤੋਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ, ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਲਾਂਗੇ, ਇਸ ਤਰੀਕੇ ਦੇ ਨਾਲ, ਤੇ ਕੰਨੀ ਕੰਨੀ ਤੇ ਸਿਲਾਈ ਲਾ ਦਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਇਸ ਕੱਪੜੇ ਨੂੰ ਆਪਾਂ ਸਿੱਧੇ ਪਾਸੇ ਉਲਟਾ ਲਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ ਇੱਥੇ ਰੱਖਾਂਗੇ ਇਸ ਤਰੀਕੇ ਨਾਲ ਆਪਾਂ ਪੇਚਕਸ, ਠੀਕ ਹੈ ਜੀ। ਇਹਦੀ ਇੱਕ ਨੁੱਕਰ ਜਿਹੀ 'ਚ ਫਸਾ ਲਾਂਗੇ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਇਹ ਹੋ ਗਿਆ ਜੀ ਆਪਣਾ ਸਿੱਧੇ ਵਾਲਾ ਪਾਸਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਿੱਧਾ ਕਰ ਲਿਆ ਇਹਨੂੰ। ਤੇ ਇਸ ਤੋਂ ਬਾਅਦ ਆਪਾਂ ਲਵਾਂਗੇ ਇਲਾਸਟਿਕ। ਇਲਾਸਟਿਕ ਤੁਸੀਂ ਇੰਨਾ ਬਰੀਕ ਹੀ ਲੈਣਾ ਜਿੰਨਾ ਮੈਂ ਆਹ ਬਰੀਕ ਲਿਆ, ਠੀਕ ਹੈ ਜੀ। ਇਸ ਤੋਂ ਵੱਧ ਇਲਾਸਟਿਕ ਤੁਸੀਂ ਬਰੀਕ ਨਹੀਂ ਲੈਣਾ। ਇਹ ਤਕਰੀਬਨ ਆਪਾਂ ਲਵਾਂਗੇ ਜੀ ਅੱਠ ਨੌ ਇੰਚ ਦਾ ਚੌੜਾ ਇਲਾਸਟਿਕ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਇਲਾਸਟਿਕ ਦੀ ਇੱਕ ਕੰਨੀ ਤਾਂ ਆਪਾਂ ਇਸ ਤਰੀਕੇ ਨਾਲ ਸਿਰ ਵਾਲੀ ਸੂਈ ਇਸ ਤਰ੍ਹਾਂ ਲਾ ਲਾਂਗੇ, ਪਰ ਆਪਾਂ ਇਸ ਤਰੀਕੇ ਨਾਲ ਇਹਨੂੰ ਵਿੱਚ ਪਾਵਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਸਿਰ ਦੀ ਸੂਈ ਲਾ ਲਾਂਗੇ ਨਾ ਇਸ ਤਰੀਕੇ ਨਾਲ। ਪਰ ਆਪਾਂ ਦੇਖੋ ਆਹ ਇਲਾਸਟਿਕ ਨੂੰ ਇਸ ਤਰੀਕੇ ਨਾਲ ਜੋੜ ਕੇ ਤੇ ਟਾਂਕਾ ਲਾ ਦਿਆਂਗੇ।
ਠੀਕ ਹੈ ਜੀ, ਪੱਕਾ ਟਾਂਕਾ ਕਰ ਲਿਆ ਆਪਾਂ ਤੇ ਦੇਖੋ ਆਪਣਾ ਗੁੱਤ ਬਟਨ ਕਿੰਨਾ ਸੋਹਣਾ ਬਣ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜਾ ਆਪਾਂ ਸਿਲਾਈ ਵਾਲੀ ਸਿਲਾਈ ਵਾਲਾ ਕੱਪੜਾ ਸੀ, ਉਹਦੇ ਅੰਦਰ ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਠੀਕ ਹੈ ਜੀ, ਤੇ ਇੱਥੇ ਆਪਾਂ ਟਾਂਕਾ ਲਾ ਦਾਂਗੇ ਇਸ ਤਰੀਕੇ ਨਾਲ ਕਰਕੇ ਤੇ ਸੂਈ ਨਾਲ ਟਾਂਕਾ ਲਾ ਦਾਂਗੇ ਆਪਾਂ। ਲਓ ਜੀ, ਆਪਣਾ ਗੁੱਤ ਬਟਨ ਬਣ ਕੇ ਰੈਡੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਆਪਣਾ ਗੁੱਤ ਬਟਨ ਬਣਿਆ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਸੂਟਾਂ ਨਾਲ ਦੇ ਗੁੱਤ ਬਟਨ ਘਰੇ ਬਣਾ ਸਕਦੇ ਆ। ਠੀਕ ਹੈ ਜੀ, ਤੇ ਆਪਣੇ ਪੈਸੇ ਬਚਾ ਸਕਦੇ ਆ। ਤੇ ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।